ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੀਐਮ ਭਗਵੰਤ ਮਾਨ ਆਏ ਮੈਦਾਨ ਵਿੱਚ ਦਿੱਤਾ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਵੱਡਾ ਬਿਆਨ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਭਗਵੰਤ ਮਾਨ ਬੋਲੂ ਮਜੀਠੀਆ ਬਾਰੇ ਉਹ ਮੈਂ ਬੋਲਦਾ ਨਹੀਂ ਉਹ ਸਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਉਹ ਤਾਂ ਨਾਪੇ ਆ ਨਾਪੇ ਜਾ ਕੇ ਕਰਿਆ ਉਹ ਇਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਝ ਕਰਦਾ ਨਹੀਂ ਪਰ ਮੈਂ ਐਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ ਚ ਚਿੱਟੇ ਰੰਗ ਦੇ 70 ਪਿਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੈ ਇੱਥੇ ਸਜ਼ਾ ਮਿਲੂ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਹਾਲਤਾਂ ਦਾ ਬਾਕੀ ਕੰਮ ਕੋਟਾਂ ਦਾ ਭੁਗਤੀ ਜਾ ਕਬੀਰਾ ਤੇਰੀ ਝੋਪੜੀ ਗੱਲ ਕਟਿਆਨ ਕੇ ਪਾਸ ਜੋ ਕਰਨਗੇ ਸੋ ਕਰਨਗੇ ਤੂੰ ਕਿਹਾ ਬੈ ਦਸ ਜਿੱਤੇ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਿਆ ਹੁੰਦਾ ਜਿੱਤੇ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇਦੇ ਅੰਦਰ ਪਾਈ ਪਰ ਐ ਮੁੱਛਾਂ ਨਹੀਂ ਚਲਦੀਆਂ ਵੀ ਤੋਰੀਆਂ ਚੀਕਾਂ ਕੌੜਾ ਦਾਂਗੇ ਫੁਲਾਣਾ ਕਰਦਾਂ ਵਾਹਿਗੁਰੂ ਪ੍ਰਮਾਤਮਾ ਬੜੇ ਬੜੇ ਐ ਚੀਕਾਂ ਵਾਲੇ ਤੇ ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਮਿਲ ਗਿਆ ਠੀਕ ਸਮਾਨਾ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਹਾ ਤੇਰੀ ਉਮਰ ਲੋਕਗੀਤ ਜਿਹੀ ਹੋਵੇ ਫੋਕ Song ਕਿ ਤੇਰੀ ਉਮਰ ਲੋਕਗੀਤ ਜਿਹੀ ਹੋਵੇ ਲੋਕਗੀਤ ਦੀ ਕੋਈ ਉਮਰ ਨਹੀਂ ਹੁੰਦੀ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜ਼ਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ ਤੇਰੀ ਉਮਰ ਲੋਕਗੀਤ ਜਿਹੀ ਜੇ ਕਿਸੇ ਨੂੰ ਬਦ ਦੋਆ ਦੇਣੀ ਹੋਵੇ ਤਾਂ ਏਦੋਂ ਵੱਡੀ ਕੋਈ ਬਦ ਦੋਆ ਨਹੀਂ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਬੋਲ ਦੇ ਰਸੂਲ ਹਮਜ਼ਾ ਤੋਂ ਵੀ ਇਹੀ ਲਿਖਿਆ ਮੇਰਾ ਦਾਗਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ ਜੇ ਪੰਜਾਬੀ ਆ ਅਸੀਂ ਤਾਂ ਪੰਜਾਬ ਰਹਿਣ ਵਾਲਿਆਂ ਰੋਲ ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜਨ ਵਾਲੇ ਲੋਕ ਆ ਤੇ ਸਾਨੂੰ ਕੋਈ ਮਤਲਬ ਐ ਕਰ ਜੂਆ ਵੀ ਤੂੰ ਆ ਨਾ ਕਰ ਤੂੰ ਹੋ ਨਾ ਕਰ ਤੂੰ ਆ ਨਾ ਕਰ ਐ ਕਿੰਨੇ ਕਰ ਸੋਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ ਪੰਜਾਬ ਜਰਨੈਲਾਂ ਦਾ ਕਰਨੈਲਾਂ ਦਾ ਪੰਜਾਬ ਸੀ ਪੰਜਾਬ ਗਿੱਦਿਆਂ ਭੰਗੜਿਆਂ ਦਾ ਪੰਜਾਬ ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ ਅੱਜ ਪੰਜਾਬ ਟੀਕੇਆਂ ਦਾ ਪੰਜਾਬ ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ ਯੁੱਧ ਛੇੜ ਲਿਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ ਥੋੜਾ ਪਲਾਨਿੰਗ ਕਰਨੀ ਪੈਣੀ ਪਲਾਨਿੰਗ ਤੇ ਟਾਈਮ ਲੱਗ ਗਿਆ ਪਰ ਜਿਹੜਾ ਜੁੱਧ ਛੇੜ ਲਿਆ ਨਾ ਹੁਣ ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹਟਾਂਗੇ ਇਹ ਯੋਧ ਨਸ਼ੇ ਬਰਦ ਜਿਹੜਾ ਨਾ ਇਹ ਜਿੱਤ ਕੀ ਹਟਣਾ ਬਸ ਜਿੱਤਣਾ ਹੈ ਇੱਕ ਕਲੰਕ ਪੰਜਾਬ ਦੇ ਮੱਥੇ ਤੋਂ ਲਾ ਦੇਣਾ ਤੇ ਪੰਜਾਬ ਪੰਜਾਬੀ ਤਾਂ ਜੀ ਆਏ ਨੇ ਪਰ ਉਹਨਾਂ ਨੇ ਤੇ ਮਕਾਨੇ ਫਿਲਮਾਂ ਫਿਲਮਾਂ ਬਣ ਲੱਗੀਆਂ ਸੀ ਸਾਡੇ ਤੇ ਹੁਣ ਪੰਜਾਬ ਦੀਆਂ ਫਿਲਮਾਂ ਬਣਣ ਗਈਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ ਨਾ ਕਿ ਡਿੱਗਦੇ ਟੈਂਦੇ ਪੰਜਾਬੀ ਨੋ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਸਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਾਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋ ਵੀ ਜ਼ਮੀਨ ਰੱਖੀ ਤੂੰ ਜ਼ਮੀਨ ਰੱਖੋ ਫੁੱਲ ਲਗਣਗੇ ਇੱਥੇ ਇਸੇ ਧਰਤੀ ਤੇ ਜਿਉਂਦੇ ਵਸਦੇ ਰਹੋ ਆਪਾਂ ਨੂੰ ਅਸੀਸਾਂ ਕੀ ਦੀ ਮਿਲਦੀਆਂ ਨੇ ਮਾਂ ਪਿਓ ਤੋਂ ਜਾ ਪਾ ਕਿਤੇ ਰਿਸ਼ਤੇਦਾਰ ਜਿਉਂਦਾ ਵਾਸਤਾ ਰਿਹਾ ਭਾਈ ਜਿਉਂਦਾ ਵਾਸਤਾ ਜਿਉਂਦਾ ਨਹੀਂ ਰਹਿ ਲੰਬੀ ਉਮਰ ਤੇ ਵਾਸਤਾ ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਹੈ ਮੰਗਦੀਆਂ ਉਹ ਮਾਤਾ ਨੇ ਆਖਿਆ ਰੱਬ ਹੈ ਇੱਕੋ ਵਾਰ ਚੀ ਮੰਗਣਾ ਪੈਣਾ ਹੈ ਪਰ ਮੇਰੇ ਮੂਰੀ ਤਾਂ ਮੰਗਾਂ ਹੀ ਬਹੁਤ ਜ਼ਿਆਦਾ ਨੇ ਪਰ ਇੱਕੋ ਮੰਗ ਚੀ ਮੰਗ ਉਹ ਕਹਿੰਦੀ ਮੈਂ ਸੋਨੇ ਦੀ ਮਧਾਨੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ ਲੱਸੀ ਪਿਉਂਦੀ ਦੇਖਾਂ ਕੀ ਮੰਗੀ ਉਹ ਸੋਨਾ ਵੀ ਮੰਗੀ ਘਰ ਵਾਸਤੇ ਦੁੱਧ ਵੀ ਮੰਗੀ ਪੋਤਾ ਵੀ ਮੰਗੀ ਇੱਕੋ ਮੰਗ ਚ ਸਾਰਾ ਕੁਝ ਮੰਗੀ ਉਹ ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ ਕੁਝ ਸਪੈਸ਼ਲ ਡਾਕਟਰ ਸਬ ਬੱਚੇ ਹੁੰਦੇ ਹਨ ਹੈਨਾ ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ ਚ ਹੈਨਾ ਤੇ ਆਮ ਤੌਰ ਤੇ ਪਹ ਹਸਪੀਟਲ ਨੇ ਉਹਨਾਂ ਦੀਆਂ ਐਕਟੀਵਿਟੀਜ਼ ਤੇ ਇਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਉਹ ਠੀਕ ਨਹੀਂ ਸੀਗਾ ਨੇ ਇਹ ਆਪਨ ਤਮਾਨ ਕੇਜਰੀਵਾਲ ਜਿੰਦਵਾਦ ਲੋਕਾਸਪੀ ਮੈਂ ਕਿਹਾ ਸੀ ਕਿੰਮ ਕਹਿੰਦੇ ਸਾਡੇ ਪਿੰਡ ਦਾ ਕਮਲ ਆਇਆ ਕਮਲ ਨਹੀਂ ਕੋਈ ਗੱਲ ਨਹੀਂ ਤੁਸੀਂ ਸੇਤੇ ਵਜੋ ਸੇਤੇ ਬੁਲਾਇਆ ਮੈਂ ਫੋਟੋ ਖਿਚਾਈ ਮਾਗਾ ਗੱਲ ਸੁਣੋ ਹੱਸਿਆ ਨਾ ਕਰੋ ਮਜ਼ਾਕ ਨਾ ਰਾਇਆ ਕਰੋ ਕੀ ਪਤਾ ਰੱਬ ਕਿਹੜਿਆਂ ਰੰਗਾਂ ਚ ਰਾਜੀ ਆ ਰੱਬ ਆਪ ਥੋੜੀ ਹੋਂ ਨਾ ਹੁੰਦੇ ਕੀ ਪਤਾ ਕਿਦੇ ਚ ਰੱਬ বাসਦਾ ਹੋਵੇ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿੱਥੇ ਵਰਦਾ ਇਹ ਦਿਨ ਫੋਟੋ ਕੁ ਚਾ ਲੋ ਇਹਨੂੰ ਪਿਆਰ ਕਰੋ ਤੂੰ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ ਐਮਬੀਬੀਐਸ ਚ ਜਾਦੂ ਕੀ ਜੱਪੀ ਉਹ ਇੱਕ ਸਵੀਪਰੀ ਸੀ ਨਾ ਜਿਹਨੇ ਠੀਕ ਕਰਦੇ ਸੀ ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ ਸਵੀਪਰ ਨੇ ਠੀਕ ਕਰਦੇ ਸੀ ਪਿਆਰ ਨਾਲ ਦੁਨੀਆ ਕਾਦੀ ਭੁਖੀ ਹੈ ਜੀ ਪਿਆਰ ਦੀ ਮਾਨ ਦੀ ਸਨਮਾਨ ਦੀ ਇੱਜ਼ਤ ਦੀ ਉਹ ਮਿਲ ਜੇ ਬਾਕੀ ਤਾਂ ਸਾਰੇ ਆਪ ਦੇ ਆਪ ਦੇ ਘਰੇ ਰਾਜੇ ਨਹੀਂ ਕੋਈ ਅਸੀ ਗੱਲ ਨਹੀਂ ਹੈਗੀ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ ਅੱਛਾ ਪੱਤਰਕਾਰ ਨਹੀਂ ਹੈ ਕੈਮਰੇ ਚੱਕ ਲਈ ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਅਨੁਸਾਰ ਚਾਹੀਦੀ ਆ ਦੂਜੀ ਬਾਈਟ ਇਨਨੂੰ ਚਾਹੀਦਾ ਸਰ ਦੂਜਾ ਕੰਮ ਵੀ ਰੋਹਨ ਤਮਨ ਬੋਲੂ ਮਜੀਠੀਏ ਵਰੇ ਬਚਾ ਉਹ ਮੈਂ ਬੋਲਦਾ ਨਹੀਂ ਉਹ ਤਾਂ ਸਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਹੈ ਉਹ ਤਾਂ ਨਾਪੇ ਆ ਨਾਪੇ ਜਾ ਕੇ ਕਰਿਆ ਉਹ ਇਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਛ ਕਰਦਾ ਨਹੀਂ ਪਰ ਮੈਂ ਇੰਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ ਚ ਚਿੱਟੇ ਰੰਗ ਦੇ 70 ਪਿਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਪਹਿਣਾਵਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੈ ਇੱਥੇ ਸਜ਼ਾ ਮਿਲੂ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਅਲ ਹਾਲਤਾਂ ਦਾ ਬਾਕੀ ਕੰਮ ਕੋਟਾਂ ਦਾ ਮੁਕਤੀ ਜਾ ਕਬੀਰ ਤੇਰੀ ਝੋਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਕਰਨਗੇ ਤੂੰ ਕਿ ਬਹਿ ਦਾ ਜਿੱਦ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਿਆ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇਦੇ ਅੰਦਰ ਭਾਈ ਪਰ ਐ ਮੁੱਛਾਂ ਨਹੀਂ ਚਲਦੀਆਂ ਵੀ ਤੋਰੀਆਂ ਚੀਕਾਂ ਪੜਾ ਦੇਾਂਗੇ ਫੁਲਾਣਾ ਕਰਦਣ ਵਾਹਿਗੁਰੂ ਪ੍ਰਮਾਤ ਬੜੇ ਬੜੇ ਆਏ ਚੀਕਾਂ ਵਾਲੇ ਇੱਥੇ ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਮਿਲ ਗਿਆ ਠੀਕ ਸਮਾਨਾ ਬਹੁਤ ਬਹੁਤ ਧੰਵਾਜਿ ਸੀਐਮ ਭਗਵੰਤ ਮਾਨ ਨੇ ਖਾਮੋਸ਼ੀ ਧੋੜੀ ਔਰ ਵਿਕਰਮ ਸਿੰਘ ਮਜੀਠੀਆ ਦੇ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਜਿਹੜੀ ਉਹ ਮੁੱਛਾਂ ਦੇ ਕੇ ਮੁੱਛਾਂ ਨੂੰ ਵੱਟ ਦੇ ਕੇ ਕਹਿੰਦਾ ਸੀਗਾ ਕਿ ਅਸੀਂ ਤੇਰੀਆਂ ਚੀਖਾਂ ਕਢਾ ਦੇਵਾਂਗੇ ਸੀਐਮ ਭਗਵੰਤ ਮਾਨ ਨੇ ਅੱਜ ਉਹ ਸਾਰੇ ਜਿਹੜੇ ਉਹਦੇ ਉਹਨਾਂ ਦੇ ਜ਼ੇਨ ਦੇ ਵਿੱਚ ਤਹਫੁਜ਼ਾਤ ਸੀਗੇ ਖੁਦਸ਼ਾਦ ਸੀ ਉਹਨਾਂ ਨੂੰ ਦੂਰ ਕੀਤਾ ਕਿ ਅਸੀਂ ਜਿਹੜਾ ਹੁਣ ਇਹ ਮਿਸ਼ਨ ਸ਼ੁਰੂ ਕੀਤਾ ਨਸ਼ਿਆਂ ਦੇ ਵਿਰੁੱਧ ਨਸ਼ਿਆਂ ਦੇ ਖਿਲਾਫ ਉਸ ਨੂੰ ਅਸੀਂ ਅੰਜਾਮ ਤੱਕ ਪਹੁੰਚਾਉਣਾ ਹੈ ਔਰ ਕਿਸੇ ਨੂੰ ਇਸ ਦੀ ਸਜ਼ਾ ਭੁਗਤਨੀ ਪੈਣੀ ਹੈ ਦੁਨੀਆ ਦੇ ਵਿੱਚ ਅਸੀਂ ਉਹਨਾਂ ਲਈ ਨਰਗ ਸਵਰਗ ਬਣਾ ਦੇਣਾ ਹੈ ਜਿਹੜਾ ਚੰਗੇ ਕੰਮ ਕਰੇਗਾ ਉਹਨੂੰ ਤੇ ਉਹਦੇ ਵਾਸਤੇ ਜਿਹੜਾ ਹੈ ਉਹ ਸਵਰਗ ਹੈ ਤੇ ਜਿਹਨੇ ਮਾੜੇ ਕੰਮ ਕੀਤੇ ਆ ਮਾੜੇ ਕੰਮਾਂ ਇਹਦੇ ਵਿੱਚ ਮਲਬਸ ਹੈਗੀ ਹੈ ਉਹਨਾਂ ਨੂੰ ਦੁਨੀਆ ਦੇ ਉੱਤੇ ਉਹਨਾਂ ਦਾ ਨਰਖ ਬਣਾ ਦੇਵਾਂਗੇ ਕਿਉਂਕਿ ਸਾਡਾ ਕੰਮ ਤੇ ਸਿਰਫ ਕਾਰਵਾਈ ਕਰਨਾ ਹੈ ਅੱਗੇ ਸਜ਼ਾ ਦੇਣੀ ਨਾ ਦੇਣੀ ਯਾ ਕਿਹੜੇ ਕਿਸ ਜੁਰਮ ਦੀ ਕਿੰਨੀ ਸਜ਼ਾ ਹੈ ਕਿੰਨੀ ਉਹਨੂੰ ਸਖਤੀਆਂ ਬਰਦਾਸ਼ਤ ਕਰਨੀਆਂ ਹੈਗੀਆਂ ਇਹ ਕਾਨੂੰਨ ਦਾ ਕੰਮ ਹੈ ਅਸੀਂ ਕਾਨੂੰਨ ਦੇ ਕੰਮਾਂ 'ਚ ਮਦਖਲਤ ਨਹੀਂ ਕਰਾਂਗੇ ਅਸੀਂ ਪਹਿਲੇ ਵਾਲਾ ਹੱਸਦਾ ਵਸਦਾ ਪੰਜਾਬ ਬਣਾਉਣਾ ਹੈਗਾ ਵੇ ਜਿਹੜਾ ਟੀਕਿਆਂ ਵਾਲਾ ਪੰਜਾਬ ਬਣ ਗਿਆ ਹੈ ਇਸ ਨੂੰ ਅਸੀਂ ਪਹਿਲੇ ਤਰ੍ਹਾਂ ਖੁਸ਼ਹਾਲ ਬਣਾਉਣਾ ਹੈਗਾ ਵੇ ਵੀਰੋ ਤੁਹਾਡਾ ਕੀ ਕਹਿਣਾ ਹੈਗਾ ਇਸ ਵੀਡੀਓ ਬਾਰੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼